ਦੰਸਾਉ ਦਾ ਸਿਰਵਾ ਦੇ ਤੋਂ ਹੋਈ ਆ ਕੈਰੀ ਦੇ ਪਰੇਸ਼ਾਨੀਆਂ ਬਾਹਰ ਦੇ ਵੀ ਪਰੇਸ਼ਾਨਾ ਦੁਕਾਨਦਾਰ ਪਰੇਸ਼ਾਨ ਆ ਇਹ ਸਾਰਾ ਪ੍ਰਸ਼ਾਸਨ ਦੀ ਕਮਜ਼ੋਰੀ ਆ ਜਿੱਥੇ ਲੋੜ ਆ ਉਹ ਤੇ ਇਹਨਾਂ ਨੇ ਕੰਮ ਨਹੀਂ ਕਰਨਾ ਇਹਦੀ ਹੱਡੀਆਂ ਵੀ ਨਾ ਟੁੱਟਣ ਸultanpur Lodhi ਦੇਖੋ ਇਤਿਹਾਸਿਕ ਸ਼ਹਿਰ ਆ ਔਰ ਵਰਲਡ ਚ ਗੁਰਨਾਨਕ ਸਾਹਿਬ ਪਾਤਸ਼ਾਹ ਨੇ ਮੂਲ ਮੰਤਰ ਦਾ ਉਚਾਰਨ ਕੀਤਾ ਗੁਰੂ ਗ੍ਰੰਥ ਸਾਹਿਬ ਦਾ ਸ਼ੁਰੂਆਤ ਇੱਥੋਂ ਹੋਈ ਆ ਔਰ 550 ਸਾਲਾਂ ਅੱਜ ਬੜਾ ਨਾਮ ਸੁਲਤਾਨਪੁਰ ਲੋਧੀ ਦਾ ਗਿਆ ਬਟ ਉਸ ਤੋਂ ਬਾਅਦ ਜੋ ਹੋਣਾ ਤਿੰਨ ਸਾਲਾਂ ਤੋਂ ਜੋ ਖਸਤਾ ਹਾਲਤ ਹੋਈ ਆ ਔਰ ਸ਼ਹਿਰੀ ਦੇ ਪਰੇਸ਼ਾਨੀਆਂ ਬਾਹਰਲੇ ਵੀ ਪਰੇਸ਼ਾਨਾ ਕਈਆਂ ਦੇ ਤੇ ਮੈਂ ਦੇਖਿਆ ਜਹਦਾਰ ਗਰਦਿਆਲ ਸਿੰਘ ਦਾ ਉਦਨ ਸਿੰਘ ਜੀ ਦਾ ਦਿਹਾੜਾ ਸੀ ਤੇ ਘੁੱਤ ਟੁੱਟ ਗਿਆ ਤੇ ਕੋਏ ਦੇ ਵਿੱਚ ਡਿੱਗ ਕੇ ਤੇ ਉਹ ਆ ਹਾਲਤਾਂ ਕੋਈ ਕੁਛ ਪਰੇਸ਼ਾਨਾ ਕੋਈ ਦੁਕਾਨਦਾਰ ਪਰੇਸ਼ਾਨਾ ਉਸ ਦੇ ਕੋ ਇਹ ਜਿਹੜੇ ਟੋਏ ਪਏ ਆ ਇਹ ਕਈਆਂ ਦੇ ਲਈ ਤੇ ਮੇਰਾ ਖਿਆਲ ਆ ਵੀ ਇਹ ਠੇਕੇਦਾਰਾਂ ਨੇ ਪਤਾ ਨਹੀਂ ਹੱਡੀਆਂ ਦੇ ਡਾਕਟਰ ਨਾਲ ਸਮਝੌਤਾ ਕੀਤਾ ਹੋਇਆ ਵੀ ਉਹ ਕੋਈ ਨਾ ਕੋਈ ਬੱਚਾ ਕੋਈ ਨਾ ਕੋਈ ਆਪਣਾ ਜਿਹੜਾ ਹੈਗਾ ਉਹ ਡਿੱਗਦਾ ਵਾ ਫਿਰ ਹੱਡੀਆਂ ਦੇ ਡਾਕਟਰਾਂ ਕੋ ਜਾਣਾ ਪੈਂਦਾ ਇਹ ਸਾਰਾ ਪ੍ਰਸ਼ਾਸਨ ਦੀ ਕਮਜ਼ੋਰੀ ਹੈ ਇਹਨੂੰ ਡਿਲੇ ਬਰੇਡ ਕਰ ਚ ਇਹ ਡਿਲੇ ਜਿਹੜੀ ਆ ਨਾ ਠੇਕੇਦਾਰੀ ਦੀ ਇਹ ਜਿਹੜੀ ਆ ਇਹਨਾਂ ਨੇ ਠੇਕੇਦਾਰਾਂ ਨੇ ਨੂੰ ਨਹੀਂ ਕੱਸਿਆ ਤੇ ਕੰਮ ਅੱਜ ਨਹੀਂ ਹੁੰਦਾ ਜਿਹੜਾ ਕੰਮ ਕਰੋ ਉਹ ਤੋਂ ਸ਼ੁਰੂ ਕਰ ਦਿੰਦੇ ਆ ਕਦੀ ਪੁਰਾਣੀ ਮੰਡੀ ਚਲ ਜਾਂਦੇ ਜਿੱਥੇ ਲੋੜ ਨਹੀਂ ਉੱਥੇ ਜਾਣਗੇ ਜਿੱਥੇ ਲੋੜ ਆ ਉੱਥੇ ਇਹਨਾਂ ਨੇ ਕੰਮ ਨਹੀਂ ਕਰਨਾ ਜੇ ਤੁਸੀਂ ਕਨੈਕਸ਼ਨ ਦੇਣੇ ਆ WhatsApp ਲਾਈ ਦੇ ਤੁਸੀਂ ਗਰੀਬ ਜਿੱਥੇ ਜਨਤਾ ਜਿਨ੍ਹਾਂ ਨੂੰ ਲੋੜ ਆ ਜਿਨ੍ਹਾਂ ਦੇ ਸਮਰਸੀ ਪੰਪ ਨਹੀਂ ਹੈਗੇ ਉੱਥੇ ਦਿਓ ਤੁਸੀਂ ਜਿਹੜੇ ਜਿਹੜੇ ਗਰੀਬ ਜਨਤਾ ਮਹਰਿਆ ਮੱਲਾ ਹੋ ਗਿਆ ਰਾਜਪੂਤਾਂ ਮੱਲਾ ਹੋ ਗਿਆ ਜਿਹੜਾ ਉਹ ਆਪਣਾ ਅੰਤਰਜਾਮਤਾ ਦੇ ਸਾਹਮਣੇ ਹੋ ਗਿਆ ਉੱਥੇ ਦਿਓ ਕਨੈਕਸ਼ਨ ਜਿੱਥੇ ਜਿੱਥੇ ਕਿ ਗਰੀਬ ਜਨਤਾ ਦਾ ਨਿਵਾਸ ਆ ਜਾਵਾ ਉਹਨਾਂ ਨੂੰ ਆਪਾਂ ਅਪਰਟੀਉਨਿਟੀ ਦੇਣੀ ਆ ਤੇ ਜੇ ਆਪਾਂ ਦੇਣੀ ਨਵੀਂ ਮੱਟੀ ਪਾਇਆਗਾ ਜਾਂ ਪੁਰਾਣੀ ਦਾਣਾ ਮੱਟੀ ਪਾਇਆ ਉਹਦੇ ਜਿਆਦਾ 10 ਆੜਤੀ ਹੋਣਗੇ ਉਹਨਾਂ ਨੂੰ ਬਣਾਉਣ ਦਾ ਬਿਲਡ ਅਪ ਕਰਨ ਦਾ ਕੀ ਫਾਇਦਾ ਜਾਂ ਕਿ ਸ਼ਹਿਰਾਂ ਦੇ ਭੱਲੇ ਚੱਲ ਜੋ ਖੈਰ ਤੇ ਮਜੂਤਾ ਹਾਲਾਤਾਂ ਨੂੰ ਕਿਸੇ ਜ਼ਿੰਮੇਵਾਰ ਮੰਨ। ਦੇਖੋ ਸ਼ਹਿਰ ਦੇ ਪਨੀਰ ਇੱਕ ਤੇ ਦੇਖੋ ਸਰਕਾਰਾਂ ਜਿਹੜੀਆਂ ਮੈਂ ਤਾਂ ਕਹਿੰਦਾ ਸਰਕਾਰ ਜਿਹੜੀ ਸਰਕਾਰ ਦਾ ਹੋਏ ਉਹਦੇ ਐਮਸੀ ਬਣਾ ਦੇਣੇ ਚਾਹੀਦੇ ਆ ਤੇ ਆਪੇ ਮਤਲਬ ਕੰਮ ਕਰ ਹੋਣ ਉਹ ਤਾਲਮੇ ਲੈਣੀ ਆਪੇ ਇਹ ਤਾਲਮੇ ਲੈ ਕਈ ਦਾ ਜਾਣ ਲਈ ਕਿਥੇ ਗਈਦਾ ਉਹ ਸਾਡੇ ਜਿਹੜੇ ਆ ਮੈਂ ਕਹਿ ਨਹੀਂ ਸਕਦਾ ਸਾਡੇ ਬੰਦੇ ਚ ਆ ਕੇ ਡੀਸੀ ਕੋ ਜਾਣ ਨੂੰ ਤਿਆਰ ਨਹੀਂ ਸਾਡੇ ਬੰਦੇ ਜਿਹੜੇ ਮੰਤਰੀ ਸਾਹਿਬ ਆ ਸਾਡੇ ਸਥਾਨਿਕ ਸਰਕਾਰਾਂ ਦੇ ਉਹਦੇ ਕੋ ਜਾਣ ਨੂੰ ਤਿਆਰ ਨਹੀਂ ਤੇ ਉਹ ਜਿਹੜੇ ਜਾ ਕੇ ਆਪਣਾ ਦੱਸਣਾ ਚਾਹੀਦਾ ਕਿ ਸਾਨੂੰ ਆ ਮਸ਼ੀਨ ਚਾਹੀਦੀ ਆ ਸੀਵਰ ਸਾਹਿਬ ਕਹਿੰਦੇ 550 ਸਾਲਾ ਦੀ ਮਸ਼ੀਨ ਆਈ ਸੀ ਸਾਰਾ ਸੀਵਰ ਸਾਫ ਕਰ ਗਈ ਸੀ 2 ਸਾਲ ਕੋਈ ਲੋੜ ਨਹੀਂ ਸੀ ਤੇ ਅੱਜ ਵੀ ਮੈਂ ਡਿਮਾਂਡ ਕਰਦਾ ਵਾਂ ਪ੍ਰਸ਼ਾਸਨ ਨੂੰ ਜਾਂ ਤਾਂ ਸਾਨੂੰ ਇਹ ਮਸ਼ੀਨ ਦਿੱਤੀ ਜਾਵੇ ਉਹ ਸੀਵਰ ਦੀ ਜਾਂ ਫਿਰ ਉਹ ਸੀਵਰ ਦੀ ਜਿੱਥੇ ਜਲੰਧਰ ਜਾਂ ਨਕੌਤਰ ਜਾਂ ਬੇਗਵਾਲ ਭਈਆਂ ਉਹਨਾਂ ਸਫਾਈ ਕਰਾਈ ਜਾਵੇ ਕਰਾ ਕੇ ਸਹੀ ਸੀਵਰ ਦਾ ਮਸਲਾ ਹੱਲ ਕਰਾਇਆ ਜਾਵੇ ਠੇਕੇਦਾਰਾਂ ਨੂੰ ਕਿਚਿਆ ਜਾਵੇ ਜਿਹੜੀਆਂ ਸੜਕਾਂ ਟੁੱਟੀਆਂ ਭੱਜੀਆਂ ਉਹਨਾਂ ਦੇ ਭਰਤੀ ਮਲਬਾ ਪਾ ਕੇ ਟੈਂਪਰੇਰੀ ਰੀਫਟਾ ਦਿਓ ਉਹਨੂੰ ਕੋਈ ਇਹ ਤੇ ਨਾ ਰਹਿਣ ਦਿਓ ਇਹਦੀ ਹੱਡੀਆਂ ਤਰ੍ਹਾਂ ਟੁੱਟਣ ਮੁੜ ਕੇ ਬਣਾਉਣੇ ਜਦੋਂ ਮਰਜ਼ੀ ਬਣਾ ਲਿਓ ਇਹ ਮੇਰੀ ਡਿਮਾਂਡ ਆ ਪਾਣੀ ਖੜਾ ਵਾ ਸਾਰੀਆਂ ਦੁਕਾਨਾਂ ਦੇ ਕਿ ਜਾ ਕੇ ਤੇ ਦੇ ਲੋ ਪਾਣੀ ਖੜਾ ਲੋਕੀ ਸਾਨੂੰ ਬਾਹੋਂ ਫੜ ਕੇ ਉਸਨਾਂ ਨਾਲ ਪੈਂਦੇ ਦੱਸੋ ਕੀ ਕਰੀਏ ਲੇਕਿਨ ਸਾਡੇ ਕੋ ਮੈਂ ਦੱਸ ਨਹੀਂ ਸਕਦਾ ਵੀ ਮੇਰੀ ਵੀ ਸਮੱਸਿਆ ਵਾ ਜਿਹੜੀਆਂ ਮੇਰੀ ਪ੍ਰੋਬਲਮ ਆ ਮੈਂ ਤਾਂ ਬਰਦਾਸ਼ਤ ਨਹੀਂ ਕਰ ਸਕਦਾ ਗੁਰੂ ਨਾਨਕ ਸਾਹਿਬ ਨੇ ਸਾਨੂੰ ਇੱਥੇ ਜਨਮ ਦਿੱਤਾ ਵਾ ਸਾਡਾ ਫਰਜ਼ ਬੰਦਾ ਵੇ ਅਸੀਂ ਇਹਦੀ ਲੜਾਈ ਲੜੀਏ ਔਰ ਆਪਣੇ ਗਰੀਬਾਂ ਦੀ ਲੜਾਈ ਲੜੀਏ ਔਰ ਇਤਿਹਾਸਿਕ ਸ਼ਹਿਰ ਜਿਹੜਾ ਮੱਕਾ ਕਿਹਾ ਜਾ ਸਕਦਾ ਸਿੱਖਾਂ ਦਾ ਇਹਦੇ ਬਾਰੇ ਕੋਈ ਸਾਡਾ ਪ੍ਰਸ਼ਾਸਨ ਧਿਆਨ ਦੇਵੇ ਸਾਡੀ ਦੇ ਹੱਥ ਜੋੜ ਕੇ ਸਰਕਾਰ ਨੂੰ ਵੀ ਅਪੀਲ ਆ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਅਪੀਲ ਆ ਜੀ ਨਾਮ ਤੋਂ ਦੱਸ ਕੀ ਕਹਿਣਾ ਚਾਹੁੰਦੇ ਸਾਰ ਮੇਰਾ ਨਾਮ ਲਾਗੀ ਤੰਦੂਆ ਜੀ ਪਿੰਡ ਮੀਵਾ ਸਿੰਘ ਵਾਲਾ ਮਦੂਦਾ ਪੰਚ ਛੋਟੀ ਦੁਕਾਨ ਹੈ ਨੇ ਦੁਕਾਨ ਲਈ ਆਪਣੇ ਜਾਰੀ ਰੋਸਤੀਆਂ ਮੋਲਿਆਣਾ ਬਹੁਤ ਜਿਆਦਾ ਇੱਥੇ ਆਉਣ ਜਾਣਾ ਤੇ ਬੈਠ ਖੜੋਣਾ ਅਸਲ ਜਗਤ ਇਹ ਹੀ ਆ ਭਾਜੀ ਗੁਰੂ ਘਰ ਦੇ ਤਿੰਨ ਇਤਿਹਾਸ ਗੁਰਦੁਆਰੇ ਆ ਮੰਦਰ ਇਤਿਹਾਸਕ ਲੱਗੇ ਸਕੂਲ ਆ ਇਹ ਬਹੁਤ ਵੱਡੀ ਸਮੱਸਿਆ ਵਾ ਇੱਕ ਦਿਨ ਬੱਚਾ ਡੇਪਿਆ ਵਿਚਾਰੇ ਕਪੜੇ ਲਿਪੜ ਕੇ ਕਰਮੀ ਬੜੀ ਉਹਨੂੰ ਚੱਕ ਕੇ ਅੰਦਰ ਲਗਾਇਆ ਠੀਕ ਆ ਕੇ ਉਹਨੂੰ ਸਾਫ ਸੂਖ ਕੀਤਾ ਪਾਣੀ ਪੂਣੀ ਪਲਾਇਆ ਮੈਂ ਵੀ ਉਦੋਂ ਇੱਥੇ ਹੀ ਆ ਵੇ ਇਹ ਹੀ ਆਪਾਂ ਪ੍ਰਸ਼ਾਸਨਕਾਰੀ ਅਪੀਲ ਕਰ ਸਕਦੇ ਆ ਵੀ ਇਹਨੂੰ ਬਣਾ ਦੇਣ ਗੁਰੂ ਘਰ ਆ ਗੁਰੂ ਘਰ ਲੰਘਣਾ ਆਪਾਂ ਨੂੰ ਬਹੁਤ ਜਿਆਦਾ ਦਿੱਕਤ ਆਉਂਦੀ ਦੂਰੋਂ ਦੂਰੋਂ ਲੋਕ ਆਉਂਦੇ ਆ ਜੀ ਚਲੋ ਕਦੇ ਪਾਸੇ ਸਾਈਡ ਦੇ ਉੱਤੇ ਆ ਜਿੱਥੇ ਥੋੜਾ ਜਿਹਾ ਘਾਟਾ ਆਵਾਜ਼ ਆਈ ਹੈ ਚਲੋ ਕੋਈ ਗੱਲ ਨਹੀਂ ਉਹ ਥੋੜਾ ਜਿਹਾ ਲੇਟ ਹੀ ਬਣ ਜੂਗੀ ਜਿਹੜੀ ਇਹ ਚੀਜ਼ਾਂ ਆ ਪੈਲ ਦੇ ਧਾਰ ਤੇ ਬਣਨੀਆਂ ਚਾਹੀਦੀਆਂ ਇਦਾਂ ਮੇਨ ਰੋਡ ਆ ਗੁਰੂ ਜੇਰ ਸਾਹਿਬ ਗੁਰਦੁਆਰਾ ਵਾਹ ਗਾੜੀ ਹਨਾ ਉਧਰ ਨੂੰ ਵੀ ਸੰਗਤ ਜਾਂਦੀ ਆ ਇਹ ਚੀਜ਼ਾਂ ਜਿਹੜੀਆਂ ਇਹ ਮੇਨਿਆਂ ਨੂੰ ਬਣਾ ਦੇਣੀਆਂ ਚਾਹੀਦੀਆਂ ਜੀ ਜੋ ਕਿ ਸ਼ਹਿਰ ਦੇ ਹਾਲਾਤਾਂ ਬਾਰੇ ਅਸੀਂ ਕਹਿੰਦੇ ਆ ਵੀ ਸ਼ਹਿਰ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੋਏ ਪਿਆ ਇੱਥੇ ਇਤਿਹਾਸਿਕ ਗੁਰਦੁਆਰੇ ਆ ਸਾਰੇ ਔਰ ਤੁਸੀਂ ਆਪ ਹੀ ਦੇਖ ਸਕਦੇ ਕਿੰਨੀ ਪਰੇਸ਼ਾਨੀ ਆਵਾਜ਼ ਆਈ ਨੂੰ ਹੋ ਰਹੀ ਆ ਇੱਥੇ ਰੋਜ਼ ਦੀ ਰੋਜ਼ ਕੋਈ ਨਾ ਕੋਈ ਡਿੱਗਦਾ ਹੀ ਰਹਿੰਦਾ ਵਾ ਜੀ ਅੱਜ ਵੀ ਅਸੀਂ ਦੇਖਿਆ ਜੀ ਸਰਕਾਰੀ ਬਾਸ ਇੱਕ ਆਪਣੇ ਸਿਵਲ ਹਸਪੀਟਲ ਦੇ ਸਾਹਮਣੇ ਉੱਥੇ ਫਸੀ ਪਈ ਸੀ ਇੱਕ ਬੱਚਿਆਂ ਵਾਲੀ ਵੈਨ ਅੰਡਰ ਬ੍ਰਿਜ ਦੇ ਵਿੱਚ ਤੇ ਇਸ ਕਰਕੇ ਬਹੁਤ ਜਾਨੀ ਨੁਕਸਾਨ ਵੀ ਹੋ ਸਕਦੇ ਆ ਤੇ ਸਾਨੂੰ ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਉੱਚ ਅਧਿਕਾਰੀਆਂ ਨੂੰ ਬੇਨਤੀ ਆ ਕਿ ਤੁਸੀਂ ਆਪ ਆਣ ਕੇ ਸੜਕਾਂ ਤੇ ਦੇਖੋ ਔਰ ਜਿਹੜੇ ਇਹਦੇ ਠੇਕੇਦਾਰ ਆ ਉਹਨਾਂ ਨੂੰ ਜ਼ਿੰਮੇਵਾਰੀ ਨਾਲ ਕੰਮ ਕਰਾਇਆ ਜਾਵੇ ਅੱਤੋਂ ਬਾਅਦ ਮਸ਼ੀਨਰੀ ਲਾਈ ਜਾਵੇ ਜੋ ਤੇ ਆ ਕੋਏ ਟੱਤੇ ਆ ਇਹਨਾਂ ਨੂੰ ਪੂਰ ਕੇ ਵਧੀਆ ਆਵਾਜਾਈ ਚਲਾਈ ਜਾਵੇ